ਰਮਨ, ਆ ਪਾਣੀ ਦਾ ਗਲਾਸ ਲੈ ਕੇ ਆਈ। ਕਰਨਾ ਕੀ ਆ, ਕਿਤੇ ਗਰਮੀ ਬੜੀ ਆ, ਬਾਰ-ਬਾਰ ਮੂੰਹ ਸੁੱਕਦਾ ਵਾ। ਅੱਜ ਕੀ ਬਣ ਡਿਆ ਵਾ?
ਮਾਨਾ ਪੂਨਾ ਕੀ, ਕਰੇਲੇ ਬਣਾਉਣ ਡਈ ਹਾਂ।
ਅੱਛਾ।
ਲੱਗੀ ਹਾਂ ਮਸਾਲਾ ਭੁੰਨਣ।
ਅੱਛਾ ਅੱਛਾ।
ਕਰੇਲੇ ਫਰਾਈ ਕਰਕੇ ਹਟੀ ਹਾਂ, ਗਰਮੀ ਬੜੀ ਆ ਤੇ ਕਰਨਾ ਕੁਰਨਾ ਕੀ ਆ। ਤੇ ਉਹ ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡੇ ਨਾਲ ਮੈਂ ਗੱਲ ਕਰਨੀ ਸੀ। ਪਿੰਡ ਭਾਬੀ ਨਹੀਂ ਠੀਕ, ਉਹਨੂੰ ਬੁਖਾਰ ਚੜ੍ਹਦੇ ਆ, ਗਲੂਕੋਸ਼ ਲਵਾਉਣ ਡਈ ਵਿਚਾਰੀ, ਤੇ ਮੇਰਾ ਇਰਾਦਾ ਸੀ ਜਾ ਕੇ ਤੇ ਉਹਦਾ ਪਤਾ ਲੈ ਆਉਂਦੀ।
ਰਮਨ, ਮੇਰੇ ਕੋ ਨਹੀਂ ਜਾਇਆ ਜਾਣਾ।
ਜਾਇਆ ਨਹੀਂ ਜਾਣਾ ਕਿਉਂ?
ਤੈਨੂੰ ਪਤਾ ਹੈਗਾ ਵੀ ਉਹਨਾਂ ਦੇ ਪੈਸੇ ਦੇਣ ਵਾਲੇ ਆ, ਅਗਲਾ ਇਹੋ ਸੋਚਣਾ ਵੀ ਘਰੇ ਪੈਸੇ ਦੇਣ ਹੀ ਆਏ ਆ।
ਐਵੇਂ ਇਹ ਗੱਲ ਸੋਚਣੀ ਆ? ਤੁਸੀਂ ਚਲੋ ਤਾਂ ਸਹੀ ਮੇਰੇ ਨਾਲ, ਕੋਈ ਗੱਲ ਨਹੀਂ ਇਹੋ ਜਿਹੀ ਹੁੰਦੀ।
ਨਾਲੇ ਰਮਨ, ਮੈਂ ਕਿਹੜਾ ਡਾਕਟਰ ਵਾਂ, ਤੂੰ ਆਪ ਹੀ ਜੱਜ ਆ। ਇੱਥੇ ਤੈਨੂੰ ਮੈਂ ਬੱਸੇ ਚੜਾ ਦੇਣਾ ਤੇ ਜਾ ਹੋਇਆ।
ਇੰਨੀ ਗਰਮੀ ਦੇ ਵਿੱਚ ਬੱਸੇ ਜਾਇਆ ਜਾਂਦਾ ਵਾ? ਤੁਸੀਂ ਵੀ ਸਿਆਣੇ ਜੀ। ਪਹਿਲਾਂ ਮੈਂ ਬੱਸੇ ਭੱਜੀ ਜਾਊਂ, ਫਿਰ ਮੈਂ ਭੱਜੀ ਆਊਂਗੀ ਗਰਮੀ 'ਚ। ਮੇਰੇ ਕੋਲ ਨਹੀਂ ਬੱਸੇ ਜਾਇਆ ਜਾਂਦਾ, ਮੇਰੇ ਨਾਲ ਚੱਲੋ।
ਤੇ ਚੱਲ ਫਿਰ ਕੋਈ ਨਹੀਂ, ਜਿੱਦਣ ਟਾਈਮ ਲੱਗੂਗਾ ਹੋਵਾਂਗੇ ਦਸ ਮਿੰਟ ਜਾ ਕੇ।
ਜਿੱਦਣ ਦਾ ਕੀ ਮਤਲਬ ਹੋਇਆ? ਠੀਕ ਤਾਂ ਹੋਣੀ ਗੀ, ਜਾਣਾ ਉਦੋਂ ਵਾ ਜਦੋਂ ਠੀਕ ਹੋ ਗਈ।
ਤੇ ਰਮਨ, ਹੁਣ ਆ ਬੁਖਾਰਾਂ ਦੇ ਦਿਨ ਵਾ, ਬੁਖਾਰ ਚੜ ਗਿਆ, ਜ਼ੁਕਾਮ ਹੋ ਗਿਆ, ਮਾੜਾ ਮੋਟਾ ਤੇ ਕੰਮ ਚੱਲਦਾ ਰਹਿੰਦਾ। ਤੂੰ ਇਸ ਤੇਰਾ ਇਰਾਦਾ ਵੀ ਉਸ ਵੇਲੇ ਫੜਿਆ ਮੋਟਰਸਾਈਕਲ ਤੇ ਤੁਰ ਪੈਂਦੇ।
ਹੁਣ ਦੋ ਮਹੀਨੇ ਤਾਂ ਹੋ ਗਏ ਗਿਆ ਨੂੰ, ਤੇ ਫੇਰ ਕੀ ਹੋ ਗਿਆ, ਕਿਹੜਾ ਦੂਰ ਵਾ?
ਤੇ ਲੋਕੀ ਸਾਲ ਸਾਲ ਨਹੀਂ ਜਾਂਦੇ।
ਤੁਹਾਡੀ ਭੈਣ ਤਾਂ ਸਾਲ ਪਾਉਂਦੀ ਨੀ ਗੀ, ਉਹ ਤਾਂ ਅੱਠੀਂ ਦਿਨੀ ਆ ਜਾਂਦੀ ਆ, ਉਹਨੂੰ ਤਾਂ ਕਦੀ ਕਿਹਾ ਨੀਗਾ।
ਤੇ ਉਹਨੂੰ ਕੰਮ ਕੋਈ ਨਹੀਂ, ਵਿਹਲੀ ਹੈਗੀ ਆ।
ਜਦੋਂ ਮੈਂ ਕਿਤੇ ਜਾਣਾ ਹੁੰਦਾ ਉਦੋਂ ਹੀ ਨਾ ਹੀ ਰੱਖੀ ਆ, ਨਹੀਂ ਜਾਇਆ ਜਾਣਾ, ਨਹੀਂ ਜਾਇਆ ਜਾਣਾ।
ਉਹ ਪ੍ਰਾਹੁਣਾ ਮਗਰੋਂ ਆਪੇ ਫੁਲਕੇ ਲਾ ਕੇ ਖਾ ਲੈਂਦਾ, ਵਿਹਲਾ ਹੈਗਾ ਉਹ।
ਗਲਤੀ ਤੇ ਮੇਰੇ ਕੋ ਹੋ ਗਈ, ਮੈਂ ਲਿਆਉਂਦੀ ਨਾ ਸਗੋਂ, ਜੇ ਮੈਨੂੰ ਪਤਾ ਹੁੰਦਾ ਵੀ ਆਹ ਕੰਮ ਕਰਨਾ। ਤੁਹਾਡੀ ਭੈਣ ਨੇ ਤਾਂ ਨਾ ਮੇਰੇ ਭੈਣ ਭਰਾ ਵੀ ਛੁਡਾ ਦੇਣੇ ਆ, ਜਿੱਦਾਂ ਦੇ ਉਹਨੇ ਕੰਮ ਫੜੇ ਆ। ਹੁਣ ਚੂੜੀਆਂ ਪਾ ਕੇ ਤੇ ਬਹਿ ਜੇ।
ਵੀ ਯਾਰ ਮੇਰੀ ਗੱਲ ਸੁਣ ਲਾ, ਆਪਣੇ ਪੇਕਿਆ ਕਰਕੇ ਨਾ ਆਪਣੇ ਘਰ ਨਕਪੱਤ ਪਾ ਲਈ।
ਪਾ ਕੇ ਨਾ ਲਵੀਂ, ਜਿਹੜੀ ਸੱਚੀ ਗੱਲ ਵਾ ਸੱਚੀ ਆ। ਸੱਚੀ ਗੱਲ ਦੀਆਂ ਤਾਂ ਬੜੀਆਂ ਮਿਰਚਾਂ ਤੁਹਾਨੂੰ ਲੱਗਦੀਆਂ ਵਾ। ਭੈਣ ਚੰਗੀ ਲੱਗਦੀ ਆ ਤੇ ਮੈਂ ਹੁਣ ਮਾੜੀ ਹੋ ਗਈ ਆ, ਜਿਹਨੇ ਘਰ ਦਾ ਟਾਈਮ ਲੰਘਾਇਆ। ਉਧਰ ਉਹ ਵੱਡ ਵੱਡ ਖਾਈ ਜਾਂਦੀ ਸੀ ਵੀ ਜਿੱਦਾਂ ਨਾ ਡੋਲੇ 'ਚ ਪਾਉਣਾ ਹੁੰਦਾ ਚੂੜੀਆਂ ਪਾ ਕੇ, ਵੀ ਉਹਨਾਂ ਦੇ ਬਿਨਾਂ ਮੇਰੀ ਗਤੀ ਨਹੀਂ ਹੁੰਦੀ।
ਨਹੀਂ, ਤੈਨੂੰ ਮੈਂ ਮਾੜੀ ਕਿਹਾ ਕਦੀ ਵੀ ਤੂੰ ਮਾੜੀ ਆ?
ਤਾਂ ਮਾੜੀ ਵਾਲੀ ਗੱਲ ਹੀ ਆ, ਹੋਰ ਕੀ ਆ?
ਤੇ ਜੇ ਨਹੀਂ ਟਾਈਮ ਤੇ ਨਹੀਂ ਜਾਇਆ ਜਾਣਾ, ਮੈਂ ਕਰਾਂ?
ਕੀ ਨਹੀਂ ਬਾਹਰ ਕੱਦੂ ਹੋਣ ਡਿਆ ਵਾ ਵੀ ਬਾਹਰ ਜਾਇਆ ਨਹੀਂ ਜਾਣਾ ਤੁਹਾਡੇ ਕੋਲ?
ਆਹ ਰਮਨ, ਕਦੋਂ ਨਹੀਂ ਹੋਣ ਡਿਆ, ਅਹ ਬੰਨੇ ਬੁੰਨੇ ਨਹੀਂ ਛੱਡਣੇ।
ਤੇ ਕੋਈ ਗੱਲ ਨਹੀਂ, ਇੱਕ ਦਿਨ ਆਖਰ ਨਹੀਂ ਆ ਚੱਲੀ, ਅਜੇ ਝੋਨਾ ਲਾਉਣ ਚ ਟਾਈਮ ਹੈਗਾ ਵਾ।
ਹੈਗਾ ਵਾ ਟਾਈਮ, ਖਾਲੀਆਂ ਖਾ ਲੈਣ ਵਾਲੀਆਂ, ਕਈ ਕੰਮ ਕਰਨ ਵਾਲੇ ਆ।
ਉਦਾਂ ਹੀ ਕਹੋ ਹਾਂ ਨਹੀਂ ਜਾਣਾ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ ਵੀ ਮੇਰਾ ਟਾਈਮ ਨਹੀਂ ਆ, ਟਾਈਮ ਲੱਗੂਗਾ ਤੇ ਚ ਹੋਵਾਂਗੇ।
ਮੇਰੇ ਰਿਸ਼ਤੇਦਾਰਾਂ ਤੇ ਜਾਣ ਨੂੰ ਤਾਂ ਟਾਈਮ ਹੈ ਨਹੀਂਗਾ, ਆਪਣੀ ਭੈਣ ਕੋ ਜਾਣ ਵਾਸਤੇ ਤਾਂ ਟਾਈਮ ਬੜਾ ਹੈਗਾ ਤੇ ਉਹਦਾ ਵੀ ਇੱਥੇ ਆਉਣ ਨੂੰ ਟਾਈਮ ਹੈਗਾ। ਤੇ ਜੇ ਮੇਰੇ ਨਾਲ ਏਦਾਂ ਕਰਦੇ ਜੇ ਨਾ, ਫਿਰ ਉਹਨੂੰ ਵੀ ਪੁੱਠੇ ਪੈਰੀ ਭਜਾਉਂਗੀ।
ਮੇਰੀ ਗੱਲ ਸੁਣ, ਉਹਦੇ ਕੋਲ ਮੈਂ ਕਦੋਂ ਗਿਆ?
ਕਦੋਂ ਗਿਆ?
ਉਹ ਤਾਂ ਮੈਨੂੰ ਜਾਣ ਦਾ ਮੌਕਾ ਨਹੀਂ ਦਿੰਦੀ।
ਮੌਕਾ ਉਹਨੇ ਕਿੱਥੋਂ ਦੇਣਾ ਵਾ? ਸ਼ਹਿਰ ਗਏ ਮਿਲ ਆਉਂਦੇ ਜੇ ਤੇ ਚੱਲ ਮੇਰੇ ਭਾਈ।
ਆ ਸ਼ਹਿਰ ਗਏ ਮੇਲਾ ਆਉਂਦੇ ਆ, ਉੱਥੇ ਹੈਗਾ ਵਾ ਬਹੁਤ, ਤੂੰ ਸ਼ਹਿਰ ਗਏ ਤੇ ਮੇਲਾ ਏ।
ਇੱਕੋ ਗੱਲ ਮੈਨੂੰ ਦੱਸ ਦੋ, ਹਾਂ ਜਾਂ ਨਾ, ਜਾਣਾ ਮੇਰੇ ਨਾਲ ਕਿ ਨਹੀਂ ਜਾਣਾ?
ਰਮਨ, ਮੇਰਾ ਟਾਈਮ ਲੱਗੂਗਾ ਤੇ ਮੈਂ ਚੱਲ ਜੂੰਗਾ, ਨਹੀਂ ਤੇ ਮੇਰੇ ਕੋਲ ਨਹੀਂ ਜਾ ਜਾਣਾ।
ਚੱਲ ਕੋਈ ਗੱਲ ਨਹੀਂ, ਇਸੇ ਗੱਲ ਤੇ ਰਿਓ।
ਨਾਲੇ ਫੋਨਾਂ ਤੇ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ।
ਫੋਨ ਤੇ ਗੱਲ ਹੋਰ ਹੁੰਦੀ ਆ, ਜਿਹੜੀ ਜਾ ਕੇ ਆਉਣਾ ਹੋਰ ਹੁੰਦੀ ਆ। ਅਗਲਾ ਕਹੂਗਾ ਕਿ ਜਿੱਦਣ ਪੈਸੇ ਲੈਣੇ ਸੀ ਉਦਣ ਫੋਨ ਕਰਦੀ ਸੀ, ਹੁਣ ਉਹ ਘਰ ਦੀ ਮੇਰੀ ਠੀਕ ਨਹੀਂ ਤੇ ਹੁਣ ਤਾਂ ਖਬਰ ਲੈਣ ਨਹੀਂ ਆਈ।
ਪੈਸੇ ਕੋਈ ਗੱਲ ਨਹੀਂ, ਦੇ ਦਾਂਗੇ।
ਤੁਹਾਨੂੰ ਕਿਸੇ ਦਾ ਕੀ ਆ? ਸ਼ਰਮ ਤੇ ਮੈਨੂੰ ਆਉਂਦੀ ਆ। ਕੱਲ ਨੂੰ ਲੋੜ ਪਈ ਤੇ ਫੇਰ।
ਸ਼ਰਮ ਆਉਂਦੀ ਤੇ ਜਾਂ ਹੋਇਆ। ਯਾਰ ਮੈਨੂੰ ਤੇ ਸਮਝ ਨਹੀਂ ਆਉਣ ਡਈ ਵੀ ਉਹਦੇ ਨਾਲ ਇੱਕ ਹਫ਼ਤੇ ਦਾ ਹੀ ਇਕਰਾਰ ਕੀਤਾ ਸੀ ਪੈਸਿਆਂ ਦਾ, ਇਸ ਗੱਲ ਨੂੰ ਵੀ ਦੋ ਤਿੰਨ ਮਹੀਨੇ ਹੋ ਗਏ ਆ। ਅਗਲੇ ਨੇ ਤੇ ਇਹੋ ਸੋਚਣਾ ਵੀ ਪ੍ਰਾਹੁਣਾ ਪੈਸੇ ਦੇਣਾ ਆ, ਇਹਨਾਂ ਨੂੰ ਨਹੀਂ ਨਾ ਪਤਾ ਗੱਲਾਂ ਦਾ।
ਵੇਖ ਲੈ ਇਹਨਾਂ ਦੇ ਕੰਮ, ਉਹੀ ਗੱਲ ਵਾ ਨਾ, ਜਦੋਂ ਪੈਸੇ ਲੈਣੇ ਸੀ ਉਦੋਂ ਗੱਲਾਂ ਹੋਰ ਸੀ, ਹੁਣ ਟਾਈਮ ਸਰ ਗਿਆ ਵਾ ਤੇ ਹੁਣ ਗੱਲਾਂ ਹੋਰ ਵਾ। ਇਹ ਮੈਂ ਨਹੀਂ ਜਾਣਾ, ਜਾ ਕੇ ਤਾਂ ਕੱਲੀ ਹੋਇਆ। ਕੱਲੀ ਕਿੱਦਾਂ ਹੋਵਾਂ? ਗੋਡੇ ਗੋਡੇ ਗਰਮੀ ਆ, ਗਰਮੀ ਦੇ ਵਿੱਚ ਜਾਇਆ ਜਾਂਦਾ ਕੱਲਿਆਂ ਕੋ? ਭੈਣ ਦੇ ਪਿੱਛੇ ਲੱਗ ਕੇ ਨਾ ਤੇਰੇ ਮੇਰੇ ਭੈਣ ਭਰਾ ਵੀ ਛਡਾਉਣੇ ਆ। ਚੂੜੀਆਂ ਚੂੜੀਆਂ ਅੰਤਰੀਆਂ ਅੱਗ ਲੱਗਣ ਇਹੋ ਜਿਹੀਆਂ ਚੂੜੀਆਂ ਨੂੰ। ਹਟਦੀ ਨੀ ਗੀ, ਵਿਆਹ ਵੀ ਦਿੱਤੀ ਆ ਤਾਂ ਵੀ ਦਖਲਅੰਦਾਜ਼ੀ ਕਰਨੋਂ ਹਟਦੀ ਨੀ ਆ। ਆਪਣੇ ਘਰ ਚੰਗੀ ਭਲੀ ਆ। ਫੋਨ ਕਰ ਕਰਕੇ ਪੁੱਛਦੀ ਫਿਰਦੀ, ਮੰਮੀ ਛਡਾਤੀਆਂ ਚੂੜੀਆਂ? ਕਿੱਡਾ ਚੂੜਾ ਪਾ ਪਾ ਬਹਿਣਾ, ਜਦੋਂ ਤੈਨੂੰ ਪਾਤੀਆਂ ਵਾ, ਤੇਰੇ ਸਗਨ ਵਿਹਾਰ ਪੂਰੇ ਕਰਤੇ ਆ, ਤੈਨੂੰ ਸਾਡੇ ਘਰ ਨਾਲ ਕੀ ਲੱਗੇ? ਸਾਡੇ ਘਰ ਵਿੱਚ ਕਪੱਤ ਪਾ ਕੇ ਰੱਖਤਾ ਵਾ। ਐਰਕਾ ਆਉਂਦੀ ਆ ਨਾ, ਇਹਨੂੰ ਸਿੱਧੀ ਪੱਧਰੀ ਗੱਲ ਮੈਂ ਦੱਸ ਦੇਣੀ ਆ। ਜੇ ਆਉਣਾ ਹੁੰਦਾ ਨਾ ਤੇ ਬੰਦਿਆਂ ਵਾਂਗੂ ਆਇਆ ਕਰ। ਜੇ ਆਣ ਕੇ ਆਹ ਕੰਮ ਕਰਨੇ ਹੁੰਦੇ ਆ ਨਾ, ਕਦੇ ਕਿਸੇ ਨਾਲ ਸਿਰ ਅੜਾਉਣਾ ਤੇ ਕਿਸੇ ਦੇ ਕਿਸੇ ਨਾਲ ਅੜਾਉਣਾ, ਚੁੱਪ ਕਰਕੇ ਆਪਣੇ ਪਿੰਡ ਬੈਠੀ ਰਿਹਾ ਕਰ, ਇੱਥੇ ਆਉਣ ਦੀ ਕੋਈ ਲੋੜ ਨੀ ਗੀ। ਇਹੋ ਜਿਹੇ ਭੈਣ ਭਰਾ ਸਾਨੂੰ ਨਹੀਂ ਚਾਹੀਦੇ ਜਿਨ੍ਹਾਂ ਨੇ ਕੋਈ ਸਵਾਦ ਦੀ ਗੱਲ ਹੀ ਨਹੀਂ ਕਰਨੀ। ਸਿਆਣੀ ਬਿਆਣੀ ਹੋਈ ਆ, ਮੁੰਡਾ ਜਵਾਨ ਹੋਇਆ, ਤੂੰ ਅਕਲ ਦਾ ਕੰਮ ਕਰ ਕੋਈ। ਕਦੀ ਕੁਛ ਕਦੀ ਕੁਛ, ਮਾਤਾ ਦੇ ਕੰਨਾਂ ਦੇ ਵਿੱਚ ਹੀ ਅੰਤਰੀਆਂ ਫੂਕਾਂ ਮਾਰਦੀ ਰਹਿੰਦੀ, ਏਦਾਂ ਨਾ ਕਰੀ ਮੰਮੀ, ਏਦਾਂ ਨਾ ਕਰੀ। ਕਿਉਂ ਨਾ ਕਰੇ ਮੰਮੀ? ਮੰਮੀ ਦੀ ਜੀਆ ਜੰਤ ਨੀ ਗੀ।
ਮੰਮੀ ਚਾਹ ਪੀ ਲਈ ਜੇ?
ਹਾਂ, ਪੀ ਲਈ ਆ ਪੁੱਤ ਚਾਹ, ਬਹਿ ਜਾ।
ਬੈਠੇ।
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ।
ਮੈਂ ਕਿਹਾ ਉਹ ਰਮਨ ਕਹਿਣ ਡਈ ਸੀ ਵੀ ਜਾਣਾ ਵਾ, ਭਰਜਾਈ ਨਹੀਂ ਆਂਦੀ ਮੇਰੀ ਠੀਕ, ਫੋਨ ਆਇਆ ਸੀ।
ਅੱਛਾ।
ਬੁਖਾਰ ਬਖੂਰ ਚੜ੍ਹਦੇ ਖਰੇ ਉਹਨੂੰ ਟਾਈਫਾਇਡ ਬੁਖਾਰ ਹੋ ਗਿਆ ਈ ਓ। ਤੇ ਤੁਸੀਂ ਪੁੱਤ ਜਾ ਕੇ ਹੋ ਆਉਂਦੇ, ਘੜੀ ਪਤਾ ਲੈ ਆਉਂਦੇ।
ਓਏ ਉਹ ਬੀਜੀ, ਉਹ ਤਾਂ ਗੱਲ ਤੁਹਾਡੀ ਠੀਕ ਵਾ।
ਆਹੋ।
ਤੁਸੀਂ ਆਪ ਸਿਆਣੇ ਜੇ ਵੀ ਮੈਂ ਕਿਹੜੇ ਮੂੰਹ ਲੈ ਕੇ ਉੱਥੇ ਜਾਵਾਂ। ਉਹਦੇ ਭਰਾ ਨੂੰ ਤੇ ਕੀਤਾ ਸੀ ਇੱਕ ਹਫ਼ਤੇ ਦਾ ਕਰਾਰ ਵੀ ਇੱਕ ਹਫ਼ਤੇ ਬਾਅਦ ਅਸੀਂ ਆਣ ਕੇ ਤੇ ਪੈਸੇ ਦੇ ਦਾਂਗੇ।
ਉਹ ਤੇ ਗੱਲ ਤੇਰੀ ਠੀਕ ਵਾ, ਮੰਨਣੀ ਆ ਮੈਂ ਗੱਲ ਪੁੱਤ ਉਹਨਾਂ ਨੂੰ।
ਤੇ ਜੇ ਅਸੀਂ ਉੱਥੇ ਹੁਣ ਗਏ ਤੇ ਅਗਲਾ ਕਹੂਗਾ ਵੀ ਭਾਜੀ ਆਏ ਆ ਪੈਸੇ ਲੈ ਕੇ, ਤੇ ਜਦੋਂ ਫੜਾਇਆ ਕੱਖ ਨਾ ਤਾਂ ਅਗਲੇ ਨੇ ਸੌ ਸੌ ਗੱਲ ਕਰਨੀ।
ਹੈ ਤਾਂ ਨਹੀਂ ਗੱਲ ਕਰਨ ਵਾਲੇ ਓਦਾਂ। ਗੱਲ ਉਹਨਾਂ ਕੀ ਕਰਨੀ, ਉਹਨਾਂ ਨੂੰ ਪਤਾ ਜੇ ਹੁੰਦੇ ਇਹਦੇ ਕੋਲ ਤੇ ਇਹਨੂੰ ਲੈ ਕੇ ਆ ਹੀ ਜਾਣਾ ਸੀ।
ਤੇ ਜੇ ਬੀਜੀ ਉਹਨਾਂ ਨੇ ਗੱਲ ਕਰ ਹੀ ਦਿੱਤੀ ਤੇ ਮੈਂ ਕਿਹੜਾ ਉਹਦਾ ਮੂੰਹ ਫੜ ਲੈਣਾ ਵੀ ਆਹ ਗੱਲ ਨਹੀਂ ਕਰਨੀ ਤੁਸੀਂ।
ਆਹੋ, ਉਹ ਵੀ ਗੱਲ ਤੇਰੀ ਵੀ ਠੀਕ ਆ, ਜੇ ਕੋਈ ਹੁਣ ਗੱਲ ਕਰ ਹੀ ਦਵੇ ਤੇ ਉੱਥੇ ਕਰ ਕੀ ਲੈਣਾ। ਸੁਣਨੀ ਪੈਂਦੀ, ਸੁਣਨੀ ਪੈਂਦੀ ਫਿਰ।
ਠੀਕ ਹੈ ਕਿ ਨਹੀਂ? ਅਗਲਾ ਕਹੂਗਾ ਵੀ ਭਾਈਆ ਤੈਨੂੰ ਤਾਂ ਕਿ- ਦਿੱਤਾ ਸੀ ਇੱਕ ਹਫ਼ਤੇ ਵਾਸਤੇ ਤੇ ਅਸੀਂ ਕਰਾਰ ਵੀ ਇੱਕ ਹਫ਼ਤੇ ਦਾ ਕੀਤਾ, ਤੇ ਇਸ ਗੱਲ ਨੂੰ ਵੀ ਦੋ ਤਿੰਨ ਮਹੀਨੇ ਹੋ ਗਏ ਆ।
ਹੂੰ ਹੂੰ ਹੋ ਗਏ, ਆਹੋ ਇਹ ਤੇ ਗੱਲ ਹੈਗੀ ਆ। ਹੁਣ
ਮੁੜ ਕੇ ਅਗਲਾ ਗੱਲਾਂ ਕਰੂਗਾ ਤੇ ਮੇਰਾ ਸੁਭਾਅ ਨਹੀਂ ਹੈ ਫਿਰ ਉਹ ਤਾਂ ਗੱਲਾਂ ਸੁਣਨ ਵਾਲਾ।
ਤਾਂ ਹੀ ਤੇ ਪੁੱਤ ਮੈਂ ਉਦਣ ਤੁਹਾਨੂੰ ਆਂਦੀ ਹਾਂ ਵੀ ਚੱਲ ਇੱਧਰ ਦਾ ਕੰਮ ਰਹਿਣ ਦੋ ਤੇ ਉੱਧਰ ਦਾ ਕਰ ਆਓ ਤੁਸੀਂ। ਤੇ ਹੁਣ ਤੁਸੀਂ ਆਂਦੇ ਸੀ ਨਹੀਂ ਕੋਈ ਗੱਲ ਨੀ।
ਉਹ ਮੈਂ ਇਹਨੂੰ ਬੜਾ ਸਮਝਾਇਆ ਸੀ ਰਮਨ ਨੂੰ, ਪਰ ਇਹ ਕਹਿੰਦੀ ਵੀ ਨਾ, ਪਹਿਲਾਂ ਉਹ ਲਿਆਉਣੇ ਆ ਤੇ ਫੇਰ ਕੋਈ ਹੋਰ ਕੰਮ ਕਰਨਾ।
ਆਹੋ, ਇਹੋ ਗੱਲ ਇਸੇ ਕਰਕੇ ਮੈਂ ਕਹਿੰਦੀ ਹਾਂ ਨਾ ਵੀ ਚੱਲ ਉਹ ਤੇ ਬਾਅਦ ਚ ਵੀ ਆ ਜਾਣਗੀਆਂ। ਤੇ ਹੁਣ ਪੈਸੇ ਤੇ ਖਰਚੇ ਗਏ ਉੱਧਰ, ਤੇ ਹੁਣ ਪੈਸੇ ਪੂਰੇ ਵੀ ਨਹੀਂ ਹੋਣੇ, ਹੋਰ ਵੀ ਖਰਚੇ ਬੜੇ ਆ।
ਤੁਸੀਂ ਆਪ ਸਿਆਣੇ ਜੇ ਵੀ ਕੰਬਾਈਨ ਵਾਲਾ ਫੇਰੇ ਮਾਰਨ ਡਿਆ, ਤੂੜੀ ਵਾਲਾ ਫੇਰੇ ਮਾਰਨ ਡਿਆ, ਗਾੜੀ ਹੁਣ ਭਈਆਂ ਨੇ ਉਹ ਦੇਣੇ ਪੈਣੇ ਗੇਤੇ ਪੈਸੇ ਤੇ ਫੇਰ ਉਹਨਾਂ ਝੋਨਾ ਲਾਉਣਾ, ਨਹੀਂ ਤੇ ਉਹਨਾਂ ਚਿਰ ਝੋਨਾ ਨਹੀਂ ਲਾਉਣਾ ਉਹਨਾਂ।
ਹੂੰ ਫੇਰ ਨਹੀਂ ਲਾਉਣਾ, ਇਹ ਤੇ ਗੱਲ ਹੈਗੀ। ਉਹ ਹੁਣ ਪਹਿਲੋਂ ਐਡਵਾਂਸ ਲੈ ਲੈਂਦੇ ਨੇ ਅਗਲੇ, ਕੀ ਕਰਨਾ ਫਿਰ।
ਠੀਕ ਹੈ ਕਿ ਨਹੀਂ?
ਆਹੋ, ਬੜਾ ਮੁਸ਼ਕਲ ਹੋਇਆ ਫਿਰ ਤੇ ਗੱਲ।
ਤੇ ਕਿਸੇ ਨੂੰ ਪੈਸਾ ਦੇਵਾਂਗੇ ਤੇ ਕੋਈ ਝੋਨਾ ਲਾਊਗਾ, ਨਹੀਂ ਤੇ ਕਿਸੇ ਨੇ ਲਾਉਣਾ ਨਹੀਂ।
ਤੇ ਜੇ ਨਾ ਗਏ ਤੇ ਤਾਂ ਵੀ ਉਹਨਾਂ ਨੇ ਆਖਣਾ ਵੀ ਹੁਣ ਖਬਰ ਲੈਣੋਂ ਵੀ ਰਹਿ ਗਏ, ਪੈਸੇ ਲੈਣ ਦੀ ਵਾਰੀ ਤੇ ਆ ਗਏ ਸੀ।
ਫੇਰ ਤੁਸੀਂ ਚੱਲ ਜਾਓ ਨੌ ਸੱਸ, ਮੈਂ ਤਾਂ ਨਹੀਂ ਜੇ ਜਾਣਾ।
ਫਿਰ ਏਦਾਂ ਕਰ ਲੈਂਦੇ ਆ, ਫਿਰ ਨਹੀਂ ਤੂੰ ਜਾਣਾ ਤੇ ਫਿਰ ਚੱਲ ਅਸੀਂ ਦੋਵੇਂ ਜਣੀਆਂ ਹੋ ਆਉਂਦੀਆਂ।
ਪੁੱਛ ਲਓ, ਕਰ ਲਓ ਰਮਨ ਨਾਲ ਸਲਾਹ,
ਆਹ ਪੁੱਛਣੀ ਆ, ਮੈਂ ਕਰਨੀ ਆ ਸਲਾਹ ਉਹਦੇ ਨਾਲ।
ਜੇ ਕਹਿੰਦੀ ਹੈ ਤੇ ਹੋ ਆਓ,
ਹਾਂ, ਪੁੱਛ ਕੇ ਵੇਖ ਲੈਂਦੀ ਆ ਕੀ ਕਹਿੰਦੀ ਆ।
ਵੀ ਜਾਂ ਤੂੰ ਇਕੱਲੀ ਚੱਲ ਜਾ ਤੇ ਜੇ ਨਹੀਂ
ਆ ਜਾਂ ਕੱਲੀ ਕੱਲੀ ਵੀ ਚੱਲ ਜੇ ਤਾਂ ਵੀ ਕੋਈ ਨੀ, ਫਿਰ ਨਹੀਂ ਗੱਲ ਬਣਦੀ ਤੇ ਫਿਰ ਕੀ ਕਰਨਾ ਹੁਣ।
ਹਰਮਾਨਾ ਇੱਥੇ ਬਸੋ ਬਹੁਤ
ਧੀ ਭੈਣ ਦੀ ਗੱਲ ਹੁੰਦੀ ਆ ਹੋਰ ਪੁੱਤ, ਜਵਾਈ ਭਾਈ ਦੀ ਗੱਲ ਹੁੰਦੀ ਆ ਹੋਰ।
ਓਏ ਆਹੋ, ਇਹ ਤੇ ਗੱਲ ਹੈ ਹੀ ਆ, ਪਰ ਮੈਂ ਨਹੀਂ ਜੇ ਜਾਣਾ।
ਚੱਲ ਉਹਨੂੰ ਮੈਂ ਕਹਿੰਨੀ ਆ ਵੀ ਜੇ ਨਹੀਂ ਤੇ ਤੂੰ ਕੱਲੀ ਚਲੀ ਜਾ, ਰੱਖ ਰਾਤ ਰਵੀਂ ਤੇ ਸਵੇਰੇ ਆ ਜੀ।
ਕਰ ਲਓ ਉਹਦੇ ਨਾਲ ਗੱਲ, ਜੇ ਮੰਨਦੀ ਹੈ ਤੇ ਉਹਨੂੰ ਕਹਿ ਵੀ।
ਆਹੋ, ਪਤਾ ਕੀ ਗੱਲ ਵਾ, ਅਗਲਿਆਂ ਨੇ ਆਖਣਾ ਜਦੋਂ ਲੋੜ ਸੀ ਉਦੋਂ ਦੌੜੇ ਆਏ, ਤੇ ਅੱਜ ਜੇ ਮੇਰੀ ਘਰ ਦੀ ਨੀ ਠੀਕ ਤੇ ਅੱਜ ਕੋਈ ਖਬਰ ਲੈਣ ਨੀ ਆਇਆ।
ਤੇ ਗੱਲ ਵੀ ਸਹੀ ਆ।
ਆਹੋ, ਇਹ ਗੱਲ ਤੇ ਹੈ ਵਾ ਨਾ ਫਿਰ।
ਮੈਨੂੰ ਤੇ ਪੈਸਿਆਂ ਦੀ ਸ਼ਰਮ ਮਾਰਨੀ, ਨਹੀਂ ਤੇ ਮੈਂ ਅੱਗੇ ਉੱਥੇ ਜਾਂਦਾ ਸੀ, ਅੱਗੇ ਕਿਹੜਾ ਮੈਂ ਜਾਂਦਾ ਨਹੀਂ ਸੀ।
ਚਲੋ ਲੈਣੇ ਦੇਣੇ ਤੇ ਬਣੇ ਹੀ ਆ, ਅੱਗਾ ਪਿੱਛਾ ਵੀ ਪੁੱਤ ਹੋ ਜਾਂਦਾ ਵਾ, ਇਹ ਨੀ ਗੱਲ ਹੈਗੀ, ਹੋ ਹੀ ਜਾਂਦਾ ਕਈ ਵਾਰੀ ਅੱਗਾ ਪਿੱਛਾ।
ਓਏ ਅੱਗਾ ਪਿੱਛਾ ਹੁਣ ਅੱਠਾਂ ਦਿਨਾਂ ਦਾ ਵਕਬਾ ਕਰਕੇ ਤੇ ਦੋ ਤਿੰਨ ਮਹੀਨੇ ਦੇ ਅੱਗੇ ਹੋ ਗਏ ਆ, ਤੇ ਮੇਰੇ ਹਿਸਾਬ ਨਾਲ ਜੇ ਹੋਰ ਨਹੀਂ ਦਿੱਤੇ ਜਾਣੇ ਦੋ ਤਿੰਨ ਮਹੀਨੇ।
ਆਹੋ, ਇਹ ਤੇ ਫਿਰ ਹੁਣ ਵਰਤੇ ਗਏ ਨਾ, ਫਿਰ ਇੱਧਰ ਵੀ ਹੁਣ ਲੋੜ ਵਾ, ਝੋਨਾ ਵੀ ਲਵਾਉਣਾ, ਕਈ ਕੰਮ ਕਰਨੇ ਨੇ, ਖਰਚੇ ਤੇ ਖਰਚਾ ਤੇ ਚੜਿਆ ਹੁੰਦਾ ਵਾ, ਕਰੇ ਕੀ ਬੰਦਾ।
ਤੇ ਮੈਂ ਆਂਦੀ ਹਾਂ ਜਿੰਨੇ ਥੋੜੇ ਸੀ ਤੇ ਥੋੜੇ ਦੇ ਆਉਂਦੇ, ਤੁਸੀਂ ਅੱਧੇ ਦੇ ਆਉਂਦੇ ਤਾਂ ਅੱਧੇ ਫੇਰ ਦੇ ਦਿੰਦੇ।
ਤੇ ਦੱਸੋ ਬੀਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ? ਖਾਦ ਵੀ ਲਿਆਉਣੀ ਆ, ਲਾਪਿਆਂ ਨੂੰ ਵੀ ਦੇਣੇ ਆ, ਕੰਬਾਈਨ ਦੇ ਪੈਸੇ ਦੇਣੇ ਆ, ਕਣਕ ਜਿਹਨੇ ਵੱਢੀ ਆ, ਤੂੜੀ ਦੇ ਪੈਸੇ ਦੇਣ ਵਾਲੇ ਆ, ਤੇ ਮੈਂ ਕਿੱਥੋਂ ਦਊਂਗਾ?
ਹਾਂ, ਇਹ ਗੱਲ ਤੇ ਤੇਰੀ ਠੀਕ ਵਾ। ਚਲੋ
ਅੱਗੇ ਉਹ ਤੇ ਲਿਮਟ ਹੈਗੀ ਸੀ ਤੇ ਉਹ ਲਿਮਟ ਉਹਨਾਂ ਨੇ ਬੰਦ ਕਰਤੀ ਆ।
ਹੂੰ, ਉਹ ਮਿਲ ਜਾਂਦੇ ਤੇ ਫਿਰ ਤਾਂ ਸਾਰੇ ਸਰ ਜਾਣੇ ਸੀ ਕੰਮ।
ਅਹ ਉਹ ਡੈਡੀ ਦੇ ਨਾਂ ਹੀ ਲਿਮਟ, ਲਿਮਟ ਹੋ ਗਈ ਆ ਬੰਦ।
ਹੂੰ,
ਹੁਣ ਤੁਸੀਂ ਦੱਸੋ ਵੀ ਕਿੱਥੋਂ ਕਢਾਉਣੇ ਪੈਸੇ?
ਮੁਸ਼ਕਲ ਹੋ ਗਈ। ਹਾਂ, ਅਸੀਂ ਤਾਂ ਆਂਦੇ ਮਿਲ ਜਾਣੇ ਉੱਥੋਂ।
ਬੀਜੀ, ਬਾਹਰ ਨਾ ਪਨੀਰੀ ਭਰਨ ਵਾਲੀ ਸੀ ਤੇ ਤੁਸੀਂ ਰਮਨ ਨਾਲ ਕਰ ਲਓ ਗੱਲ, ਕੀ ਕਹਿੰਦੀ ਆ।
ਅੱਛਾ, ਪਾਣੀ ਛੱਡਿਆ ਵਾ?
ਪਾਣੀ ਨਹੀਂ ਛੱਡਣਾ ਵਾ, ਭਰਨ ਵਾਲੀ ਆ।
ਹਾਂ, ਬੱਤੀ ਵੇਖ ਲਓ ਜੇ ਆਉਂਦੀ ਆ।
ਬੱਤੀ ਆਉਣ ਡਈ ਆ ਤੇ ਮੈਂ ਕਿਹਾ ਭਰ ਆਉਣਾ ਵਾ।
ਚੱਲ ਭਾਰਿਆ ਭਾਰਿਆ ਉਹ ਵੀ ਜ਼ਰੂਰੀ ਆ, ਪਾਣੀ ਤੇ ਜ਼ਰੂਰ ਚਾਹੀਦਾ ਪਨੀਰੀ ਚ।
ਹਾਂ।
ਚਲੋ ਕੀ ਕਰਨਾ ਮੈਂ,
ਥੋੜਾ ਜਿਹਾ ਤੋੜਾ ਚਟਨੀ ਬਣਾਉਂਦੀ ਆ ਨਾਲ।
ਪੂਤਨਾ ਤੋੜਨਾ ਹੀ ਰਮਨ।
ਹਾਂਜੀ ਮੰਮੀ ਜੀ, ਮੈਂ ਕਿਹਾ ਚਟਨੀ ਬਣਾ ਲੈਂਦੇ ਨਾਲ ਤੇ ਵਾਹਵਾ ਵਧੀਆ ਲੱਗਦੀ ਆ ਰੋਟੀ, ਸਵਾਦ ਲੱਗਦੀ ਆ ਅੱਜ ਕੱਲ।
ਹਾਂ, ਚਟਣੀ। ਅੱਛਾ, ਹਾਂ, ਨਹੀਂ ਨਹੀਂ, ਅੱਜ ਕੱਲ ਏਦਾਂ ਹੀ ਆ।
ਆਹ ਅੰਬੀਆਂ ਲਿਆਈ ਸੀ ਬੰਬੀ ਤੋਂ ਥੋੜੀਆਂ ਜਿਹੀਆਂ, ਤੇ ਮੈਂ ਕਿਹਾ ਨਾਲ ਪੂਤਨਾ ਤੋੜ ਕੇ ਤੇ ਪਾ ਲੈਂਦੀ ਆ।
ਅੱਛਾ, ਆਹੋ ਤੇ ਚੱਲ ਉਹ ਤੇ ਕੋਈ ਗੱਲ ਨੀ, ਬਣਾ ਲਓ ਤੇ, ਪਰ ਮੈਂ ਕਿਹਾ ਹੁਣ ਤੂੰ ਫਿਰ ਕਿੱਦਾਂ ਕਰਨਾ ਜਾਣ ਦਾ?
ਜਾਣ ਦਾ ਮੰਮੀ ਜੀ ਕਿੱਦਾਂ ਕਰਨਾ ਵਾ, ਮੈਂ ਤੇ ਇਹਨਾਂ ਨੂੰ ਕਿਹਾ ਸੀ ਵੀ ਜਾ ਕੇ ਦਸ ਮਿੰਟ ਹੋਈਏ, ਬੰਬੀ ਤੋਂ ਆਏ ਸੀ, ਪਰ ਸਿਰ ਦੇ ਵਾਲਾਂ ਨੂੰ ਪੈ ਗਏ।
ਹੂੰ, ਆਹੋ, ਹੂੰ,
ਤੁਸੀਂ ਤਾਂ ਗੁਆਂਢੀਆਂ ਘਰ ਗਏ ਸੀਗੇ, ਤੁਹਾਡੇ ਮਗਰੋਂ ਹੋਈ ਸੀ ਗੱਲ।
ਅੱਛਾ ਅੱਛਾ, ਮੇਰੇ ਬਾਅਦ ਚ ਹੋਈ ਗੱਲ।
ਆਹੋ, ਨਹੀਂ ਮੈਂ ਨਹੀਂ ਜਾਣਾ, ਮੇਰੇ ਕੋਲ ਨਹੀਂ ਜਾਇਆ ਜਾਂਦਾ, ਪੈਸੇ ਦੇਣ ਵਾਲੇ ਆ ਤਾਂ ਅਗਲੇ ਗੱਲਾਂ ਨਾ ਕਰਨਗੇ।
ਹਾਂ,
ਤੇ ਮੈਂ ਤਾਂ ਬਥੇਰਾ ਕਿਹਾ ਵੀ ਨਹੀਂ ਗੱਲਾਂ ਕਰਦੇ, ਕਿਤੇ ਆਖਰ ਨਹੀਂ ਆ ਚੱਲੀ, ਅਗਲਾ ਕੀ ਸੋਚੂਗਾ ਵੀ ਭੈਣ ਫੋਨ ਕਰਕੇ ਦੱਸਿਆ ਸੀਗਾ ਤੇ ਤਾਂ ਵੀ ਨਹੀਂ ਆਈ, ਰਿਸ਼ਤੇਦਾਰੀ 'ਚ ਫਿੱਕ ਪੈਂਦੀ ਆ।
ਆਹੋ, ਨਹੀਂ ਹੁੰਦਾ ਵਾ ਧੀਏ, ਇਹ ਤੇ ਗੱਲ ਹੈਗੀ ਆ, ਆਖਣਾ ਲੋੜ ਨੂੰ ਆਉਂਦੇ ਆ ਦੌੜੇ, ਤੇ ਓਦਾਂ ਕਿਸੇ ਨੂੰ ਡਿੱਗੇ ਢੱਠੇ ਦੀ ਖਬਰ ਨਹੀਂ ਲੈਂਦੇ।
ਆ ਤੇ ਹੁਣ ਬੜਾ ਬੋਲੇ ਮੇਰੇ ਨਾਲ।
ਲੈ,
ਪਰ ਮੰਮੀ ਜੀ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਤੁਸੀਂ ਭਾਵੇਂ ਮੇਰੀ ਗੱਲ ਦਾ ਨਾ ਗੁੱਸਾ ਹੀ ਕਰੋ, ਭੈਣ ਜੀ ਨੂੰ ਸਾਡੇ ਘਰ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਹੂੰ,
ਉਹ ਜਦੋਂ ਆਉਂਦੀ ਆ ਨਾ, ਉਦੋਂ ਕੋਈ ਨਾ ਕੋਈ ਪਵਾੜਾ ਪਾ ਕੇ ਜਾਂਦੀ ਆ ਤੇ ਸਾਡੇ ਦੋਵਾਂ ਜੀਆਂ ਵਿੱਚ ਕਪੱਤ ਪੈ ਜਾਂਦਾ ਵਾ। ਹਾਂ ਆਵੇ, ਰਾਜੀ ਖੁਸ਼ੀ ਆਵੇ।
ਆਹੋ, ਇਹ ਤੇ ਗੱਲ ਹੈਗੀ ਆ ਧੀਏ। ਹੁਣ ਮੈਂ ਤਾਂ ਦੱਸ ਬਥੇਰਾ ਸਮਝਾਉਂਦੀ ਆ ਉਹਨੂੰ ਵੀ ਕੁੜੀਏ ਤੂੰ ਆਪਣੇ ਘਰ ਵਾ, ਹੁਣ ਤੂੰ ਕੋਈ ਗੱਲ ਨਾ ਇੱਥੇ ਕਰਿਆ ਕਰ ਆਣ ਕੇ। ਉਹਨਾਂ ਦੇ ਆਪਣੇ ਘਰ ਦਾ ਮਾਮਲਾ ਵਾ, ਬੜੇ ਸੋਹਣਾ ਝੱਟ ਲੰਘਣ ਡਿਆ ਉਹਨਾਂ ਦਾ, ਤੂੰ ਕਾਹਨੂੰ ਆਣ ਕੇ ਵਿੱਚ ਪਾ ਦਿੰਦੀ ਆ ਕੋਈ ਨਾ ਕੋਈ ਗੀਟੀ।
ਹੁਣ ਲਿਆ ਹੀ ਦਿੱਤਾ ਨਾ ਸਮਾਨ ਤੁਹਾਨੂੰ ਛਡਾ ਕੇ, ਤੇ ਜੇ ਉਹਦੇ ਪੈਸੇ ਦਿੱਤੇ ਜਾਂਦੇ ਤੇ ਫੇਰ ਕਿਹੜੀ ਗੱਲ ਸੀ। ਜੇ ਕੱਲ ਨੂੰ ਸਾਡੇ ਨੂੰ ਲੋੜ ਪਈ ਤੇ ਵਿਹਾਰ ਤੇ ਖਰਾਬ ਹੋ ਗਿਆ ਨਾ।
ਖਰਾਬ ਖਰਾਬ ਹੋ।
ਵੀਰ ਤੇ ਮੈਨੂੰ ਕੁਛ ਨਾ ਕਹੂਗਾ, ਫਿਰ ਵੀ ਮੇਰਾ ਖੂਨ ਵਾ, ਪਰ ਭਾਬੀ ਗੱਲ ਕਰੂਗੀ ਵੀ ਤੇਰੀ ਭੈਣ ਨੇ ਜਦੋਂ ਪੈਸੇ ਲੈਣੇ ਸੀ ਉਦੋਂ ਫੋਨ ਕਰਦੀ ਸੀ, ਤੇ ਹੁਣ ਉਹਨੂੰ ਪਤਾ ਲੱਗਾ ਭਾਬੀ ਠੀਕ ਨੀ ਗੀ ਤੇ ਹੁਣ ਨੀ ਉਹ ਆ ਸਕਦੀ।
ਹਾਂ,
ਕੀ ਜਵਾਬ ਦਊਂ ਫਿਰ ਮੈਂ?
ਉਹ ਉਹ ਤੇ ਧੀਏ ਗੱਲ ਠੀਕ ਆ, ਬਗਾਨੀਆਂ ਨੇ ਤੇ ਫਿਰ ਕਹਿਣਾ ਹੀ ਆ, ਤੇ ਗੱਲ ਵੀ ਸੱਚੀ ਆ, ਕਹਿਣਾ ਵੀ ਉਹਨੇ ਕੀ ਆ। ਜੇ ਹੁਣ ਉਹਨਾਂ ਦੀ ਖਬਰ ਲੈਣ ਨਾ ਜਾਓਗੇ ਤੇ ਫਿਰ ਤੇ ਉਹਨਾਂ ਕਹਿਣਾ ਹੀ, ਓਦਾਂ ਭਾਵੇਂ ਨਾ ਹੀ ਕਹਿਣ ਕੋਈ ਗੱਲ।
ਤੇ ਮੈਂ ਤਾਂ ਇਹਨਾਂ ਨੂੰ ਕਿਹਾ ਪੈਸਿਆਂ ਦੀ ਕਿਹੜੀ ਗੱਲ ਵਾ, ਪਰ ਇੱਕੋ ਸੂਈ ਫੜੀ ਆ, ਕੱਲੀ ਚਲ ਜਾ, ਕੱਲੀ ਚਲ ਜਾ, ਕੱਲੀ।
ਆਹ
ਮੰਮੀ ਮੈਂ ਕਿੱਦਾਂ ਚਲ ਜਾ ਇੰਨੀ ਗਰਮੀ ਵਿੱਚ?
ਹਾਂ, ਇਹ ਵੀ ਗੱਲ ਠੀਕ ਆ, ਗਰਮੀ ਬਹੁਤ ਜ਼ਿਆਦਾ, ਬੱਸਾਂ 'ਚ ਤੇ ਬੈਠਾ ਨਹੀਂ ਜਾਂਦਾ ਅੱਜ ਕੱਲ।
ਤਾਂ ਹੀ ਤਾਂ ਮੈਂ ਕਿਹਾ, ਮੈਂ ਪਹਿਲਾਂ ਮੈਂ ਬੱਸੇ ਭੱਜੀ ਜਾਊਂਗੀ, ਫੇਰ ਮੈਂ ਭੱਜੀ ਆਊਂਗੀ, ਸਾਰਾ ਦਿਨ ਤਾਂ ਮੇਰਾ ਬੱਸਾਂ 'ਚ ਲੰਘ ਜਾਣਾ ਵਾ।
ਆਹ। ਨਹੀਂ, ਉਹ ਨੀ ਕੋਈ ਫਾਇਦਾ ਏਦਾਂ ਜਾਣ ਦਾ, ਗਰਮੀ ਬਹੁਤ ਜ਼ਿਆਦਾ, ਬਿਮਾਰ ਹੋਣਾ ਵਾ ਮੁੜ ਕੇ ਘਰ ਦਾ ਕੰਮ।
ਆਹ ਤੇ ਮੈਂ ਗੱਡੀ ਤੇ ਚਲ ਜਾਂਦੀ ਆ।
ਆਹੋ, ਗੱਡੀ ਤੇ ਹੋ ਆਉਂਦੇ ਜਾ ਕੇ ਚਲੋ।
ਨਹੀਂ ਨਾ, ਇਹ ਮੈਂ ਨਹੀਂ ਜਾਣਾ, ਜਾਣਾ ਤੇ ਚਲ ਜਾ, ਨਹੀਂ ਤੇ ਤੇਰੀ ਮਰਜ਼ੀ। ਮੈਂ ਕਿਹਾ ਚੱਲ ਜੇ ਤੁਸੀਂ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਂਦੀ। ਕੱਲ ਨੂੰ ਮੁੜ ਕੇ ਗੁੱਸਾ ਨਾ ਕਰਿਓ ਵੀ ਤੇਰਾ ਭਰਾ ਨਹੀਂ ਆਇਆ। ਫਿਰ ਜਿੱਦਾਂ ਦਾ ਵਿਹਾਰ ਅਸੀਂ ਕਰਾਂਗੇ ਨਾ, ਉਦਾਂ ਦਾ ਹੀ ਉਹਨੇ ਕਰਨਾ ਵਾ।
ਉਹ ਤਾਂ ਫਿਰ ਵੇਖੋ ਵੇਖੀ ਏਦਾਂ ਹੀ ਆ। ਤੇ ਨਹੀਂ ਚੱਲ ਨਹੀਂ ਜਾਂਦਾ ਮੰਨਦਾ ਤੇ ਤੂੰ ਏਦਾਂ ਕਰ, ਤੂੰ ਕਰਨ ਨੂੰ ਨਾਲ ਲੈ ਜਾ ਤੇ ਤੁਸੀਂ ਮਾਂ ਪੁੱਤ ਹੋ ਕੇ ਆ ਜਾਓ।
ਮੰਮੀ ਕਰਨੇ ਵੀ ਕਿੱਥੇ ਜਾਣਾ ਵਾ, ਕਰਨੇ ਵੀ ਕਹਿਣਾ ਵਾ ਵੀ ਪਾਪਾ ਨਾਲ ਲੈ ਜਾ, ਮੈਂ ਖੇਡਣਾ ਹੁੰਦਾ ਵਾ, ਤੁਹਾਨੂੰ ਪਤਾ ਤਾਂ ਹੈ ਹੀ ਆ।
ਚੱਲ ਪੁੱਛ ਕੇ ਵੇਖ ਲਈ, ਸ਼ਾਇਦ ਮੰਨ ਹੀ ਜਾਵੇ, ਕੋਈ ਬੜੀ ਗੱਲ ਨੀ ਗੀ।
ਚੱਲ ਕੋਈ ਨੀ, ਮੈਂ ਪੁੱਛਦੀ ਆ, ਅੰਦਰ ਹੀ ਆ, ਮਾਰਦੀ ਆ ਆਵਾਜ਼ ਭਲਾ, ਜੇ ਮੰਨੂਗਾ ਨਾ ਤੇ ਫਿਰ ਉਹਨੂੰ ਹੀ ਲੈ ਜਾਊਂਗੀ।
ਆਹੋ। ਆਹ। ਆਹ, ਪੁੱਛ ਲਈ, ਕੋਈ ਗੱਲ ਨੀ। ਫਿਰ ਹੁਣ ਪੁੱਤ ਖਬਰ ਤੇ ਲੈਣ ਜਾਣਾ ਹੀ ਪੈਣਾ ਨਾ, ਏਦਾਂ ਫਿਰ ਚੰਗੇ ਨੀ ਲੱਗੀਦਾ।
ਚਲੋ ਕੋਈ ਨੀ, ਆ ਜਾਓ, ਪੁੱਛ ਲੈਨੀ ਆ।
ਆਹੋ, ਤੂੰ ਉਹਨੂੰ ਪੁੱਛ ਲੈ, ਜੇ ਮੁੰਡਾ ਮੰਨਦਾ, ਚੱਲ ਮੈਂ ਵੀ ਕਹਿ ਦਿੰਨੀ ਆ।
ਠੀਕ ਆ।
ਲੈ ਬਈ, ਗੱਡੀ ਤੇ ਕਰਤੀ ਉਹ ਸਾਫ਼।
ਕਰਨ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਹਾਂ, ਗੱਡੀ ਸਾਫ਼ ਕਰਨ ਆ, ਕਿਤੇ ਚੱਲਿਆ ਵਾ?
ਉਹ ਮੰਮੀ, ਜਾਣਾ ਤੇ ਕਿਤੇ ਨਹੀਂ ਆ।
ਹਾਂ।
ਉਹ ਪਾਪਾ ਕਹਿਣ ਡੇ ਵੀ ਖਾਲੀ ਹੋਣ ਵਾਲੀ ਆ।
ਅੱਛਾ।
ਤੇ ਮੈਂ ਕਿਹਾ ਮੋਟਰਸਾਈਕਲ ਤੇ ਤੇ ਹੋਣੀ ਨਹੀਂ ਆ, ਗੱਡੀ ਤੇ ਜਾ ਕੇ ਲੈ ਆਉਣਾ ਵਾ। ਕਹਿੰਦਾ ਦੋ ਬੋਰੀਆਂ ਲੈ ਆ, ਮੈਂ ਚਲੋ ਲੈ ਆਉਣਾ।
ਚਲੋ ਉਹ ਤਾਂ ਤੇਰੀ ਗੱਲ ਠੀਕ ਆ।
ਹੂੰ।
ਮੈਂ ਨਾ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਕਰੋ ਸਲਾਹ।
ਸਲਾਹ ਕਾਹਦੀ ਆ ਵੀ ਕੱਲ ਨੂੰ ਸਕੂਲੋਂ ਛੁੱਟੀ ਕਰ ਲਾਂ ਹਾਂ ਤੇ ਤੇਰੇ ਨਾਨਕਿਆਂ ਤੋਂ ਹੋਈਏ ਜਾ ਕੇ, ਮਾਮੀ ਤੇਰੀ ਠੀਕ ਨੀ ਗੀ।
ਮ- ਮਾਮੀ ਨਹੀਂ ਠੀਕ ਹੈ?
ਆਹੋ, ਉਹਨੂੰ ਬੁਖਾਰ ਬਖੂਰ ਵਾਹਵਾ ਚੜਦਾ ਰਿਹਾ ਵਾ ਤੇ ਉਹ ਮਾਮੇ ਤੇਰੇ ਨੂੰ ਫੋਨ ਕੀਤਾ ਸੀ।
ਹੂੰ।
ਜੇ ਨਾ ਜਾਇਆ ਗਿਆ ਫੇਰ ਅਗਲਾ ਕਹੂਗਾ ਵੀ ਆਈ ਨੀ ਗੀ, ਤੇ ਪਿਓ ਤੇਰਾ ਤੇ ਆਂਦਾ ਵੀ ਮੈਂ ਨੀ ਗਾ ਜਾਣਾ, ਤੇ ਚੱਲ ਤੂੰ ਹੀ ਮੇਰੇ ਨਾਲ ਚੱਲ ਜਾ ਫਿਰ।
ਮੰਮੀ, ਛੁੱਟੀ ਤੇ ਮੈਂ ਕਰ ਲੈਣੀ ਸੀ, ਪਰ ਮੇਰੇ ਚੱਲਣ ਡਿਆ ਟੈਸਟ। ਪਰ ਇੱਕ ਗੱਲ ਆ, ਚਲੋ ਕੋਈ ਗੱਲ ਨਹੀਂ, ਕੱਲ ਮੇਰਾ ਫਿਜ਼ੀਕਲ ਦਾ ਟੈਸਟ ਆ। ਉਹ ਕੋਈ ਗੱਲ ਨੀ, ਮੈਂ ਉਹਨੂੰ ਸਰ ਨੂੰ ਦੱਸ ਦੂੰਗਾ ਵੀ ਮੈਂ ਕੱਲ ਛੁੱਟੀ ਤੇ ਆ ਤੇ ਫਿਰ ਲੈ ਲੈਣਗੇ ਅਗਲੇ ਦਿਨ, ਜਾਂ ਚੱਲ ਜਾਂਦੇ ਨਾਲ। ਤੇ ਮੇਰੀ ਗੱਲ ਸੁਣੋ, ਤੁਸੀਂ ਤੇ ਕਹਿਣ ਡੇ ਸਗੋਂ ਪੈਸੇ ਦੇਣ ਜਾਣਾ ਵਾ, ਤੇ ਪਾਪਾ ਨੂੰ ਕਹਿ ਦਿੰਦੇ ਵੀ ਨਾਲੇ ਚੱਲ ਜਾਂਦੇ।
ਉਹ ਪੈਸੇ ਸਵਾਹ ਦੇਣੇ ਆ, ਪੈਸਿਆਂ ਦਾ ਤਾਂ ਸਾਰਾ ਸਿਆਪਾ ਪਿਆ ਵਾ। ਪੈਸੇ ਰੱਖੇ ਸੀ ਉਹਨੂੰ ਦੇਣ ਵਾਸਤੇ। ਆ ਜਿਹੜੀ ਗੋਲੀ ਵੱਜਣੀ ਤੇਰੀ ਭੂਆ ਵਾ ਨਾ, ਇਹਦਾ ਬੇੜਾ ਗਰਕ ਗਿਆ ਸੀਗਾ। ਆਂਦੀ ਉਹ ਜਿਹੜੀਆਂ ਚੂੜੀਆਂ ਉਹ ਛਡਾ ਕੇ ਲਿਆ, ਉਹਨਾਂ ਪੈਸਿਆਂ ਦੀਆਂ ਉਹ ਛਡਾ ਲਿਆਂਦੀਆਂ ਵਾ, ਤੇ ਹੁਣ ਉਹਦੇ ਪੈਸੇ ਘਟ ਗਏ ਆ। ਮੈਂ ਤੇ ਕਿਹਾ ਚੱਲ ਜਿੰਨੇ ਕੁ ਘਰ ਹੈਗੇ ਆ ਉਹਨੇ ਕੀ ਦੇ ਆਉਂਦੇ ਆ, ਕੋਈ ਗੱਲ ਨੀ, ਪਰ ਪਿਓ ਤੇਰਾ ਇਹ ਗੱਲ ਮੰਨਦਾ ਹੀ ਨਹੀਂਗਾ, ਸਾਰੇ ਹੀ ਦੇਣੇ ਆ ਤੇ ਨਾਲ ਵੀ ਨੀ ਮੈਂ ਜਾਣਾ, ਜੇ ਨਾਲ ਗਿਆ ਤੇ ਮੇਰੀ ਬੇਇੱਜ਼ਤੀ ਹੋਣੀ ਆ, ਉਹਨੇ ਕਹਿਣਾ ਪੈਸੇ ਨੀ ਦੇ ਕੇ ਗਿਆ। ਭਲਾ ਉਹਨੂੰ ਪੈਸਿਆਂ ਦਾ ਹੀ ਆ, ਜਾਂਦੇ ਕੋ ਪੈਸੇ ਮੰਗਣੇ ਆ ਵੀ ਪੈਸੇ ਨੀ ਲਿਆਇਆ।
ਉਹ ਚੱਲ ਮੰਮੀ, ਮਨ 'ਚ ਤੇ ਹੁੰਦਾ ਹੀ ਆ ਵੀ ਜੇ ਮੰਨ ਲਓ ਮਾਮਾ ਜੀ ਨੇ ਕਿਤੇ ਗੱਲੀ ਬਾਤੀ ਕਹਿ ਤਾ, ਤੁਹਾਨੂੰ ਵੀ ਪਤਾ ਮਾਮੀ ਜੀ ਨਹੀਂ ਠੀਕ ਹੈ, ਤੇ ਜੇ ਦਵਾਈ ਦਵਾਈ ਲਿਆਉਣੀ ਪੈਂਦੀ ਆ, ਉਹਨਾਂ ਨੇ ਕਹਿਣਾ ਵਾ ਵੀ ਚਲੋ ਪੈਸੇ ਲੈ ਕੇ ਆਏ ਆ। ਪਾਪਾ ਦੀ ਗੱਲ ਵੀ ਸਹੀ ਆ।
ਤੇ ਫਿਰ ਇਹਦਾ ਮਤਲਬ ਵੀ ਹੁਣ ਜਾਣਾ ਹੀ ਨਹੀਂਗਾ।
ਉਹ ਚਲੋ ਮੰਮੀ, ਕੋਈ ਗੱਲ ਨੀ, ਮੈਂ ਪਾਪਾ ਨੂੰ ਸਮਝਾਉਂਗਾ। ਤੇ ਮੇਰੀ ਗੱਲ ਸੁਣੋ, ਫਿਰ ਸਵੇਰੇ ਜਾਣਾ ਵਾ?
ਇਰਾਦਾ ਤੇ ਮੇਰਾ ਹੈਗਾ ਸੀ, ਵੇਖ ਲੈ ਜੇ ਤੇਰਾ ਟੈਸਟ ਵਾ ਤੇ ਤੂੰ ਵੀ ਟੈਸਟ ਦੇ ਦੇ, ਫਿਰ ਕੋਈ ਨੀ ਬਾਅਦ ਚ ਚੱਲ ਜਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਫਿਰ ਸਕੂ- ਛੁੱਟੀ ਕਰ ਲੈਣਾ ਸਕੂਲੋਂ, ਮੈਡਮ ਨੂੰ ਫੋਨ ਕਰ ਦਿੰਦਾ ਵਾ।
ਵੇਖ ਲੈ ਇਹ ਨਾ ਹੋਵੇ ਮੁੜ ਕੇ ਨੰਬਰ ਨਾ ਵਿੱਚ ਪੈਣ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਪੱਕੇ ਥੋੜ੍ਹਾ ਵਾ, ਇਹ ਤੇ ਵੈਸੇ ਟੈਸਟ ਹੀ ਹੋਣ ਡੇ ਆ। ਤੁਸੀਂ ਟੈਨਸ਼ਨ ਨਾ ਲਓ, ਸਵੇਰੇ ਜਾ ਕੇ ਤਾਂ ਆਪਾਂ ਪਤਾ ਲੈ ਆਉਂਦੇ ਮਾਮੀ ਜੀ ਦਾ।
ਚੱਲ ਕੋਈ ਗੱਲ ਨੀ, ਰੋਟੀ ਪਾਣੀ ਪਕਾ ਜਾਂਗੇ, ਆਪੇ ਮਾਂ ਪੁੱਤ ਖਾਂਦੇ ਰਹਿਣਗੇ ਤੇ ਆਪਾਂ ਦੋਵੇਂ ਜਾਣੇ ਚੱਲ ਜਾਂਗੇ।
ਹਾਂ ਚਲੋ ਕੋਈ ਗੱਲ ਨਹੀਂ।
ਤੇ ਤੁਸੀਂ ਏਦਾਂ ਕਰੋ, ਰੋਟੀ ਚ ਕੀ ਬਣਾਇਆ ਵਾ?
ਰੋਟੀ ਚ ਅੱਜ ਮੈਂ ਕਰੇਲੇ ਬਣਾਏ ਓ, ਨਾਲ ਦਹੀਂ ਬਣਾ ਲੈਣੀ ਆ।
ਆਹੋ, ਦਹੀਂ ਬਣਾ ਲਓ ਮੰਮੀ, ਨਾਲ ਚਟਨੀ ਬਣਾ ਲਿਓ ਪੂਤਨੇ ਦੀ।
ਕੋਈ ਗੱਲ ਨਹੀਂ, ਉਹ ਤੇ ਮੈਂ ਤੋੜਨ ਡਈ ਹਾਂ ਤੇ ਉਹ ਬਣਾ ਲੈਣੀ ਆ ਨਾਲ ਜੇ ਖਾਣੀ ਆ ਤੇ।
ਆਹ ਚਲੋ ਕੋਈ ਗੱਲ ਨਹੀਂ, ਕਰ ਲਓ ਤੁਸੀਂ ਰਸੋਈ ਦਾ ਕੰਮ ਤੇ ਮੈਂ ਖਲ ਲੈ ਕੇ ਆ ਗਿਆ।
ਚੱਲ ਠੀਕ ਆ।
ਆਹ। ਮੰਮੀ ਨੂੰ ਕੌਣ ਸਮਝਾਵੇ, ਗੱਲ ਤੇ ਪਾਪਾ ਦੀ ਵੀ ਸਹੀ ਆ ਵੀ ਜੇ ਮਾਮਾ ਜੀ ਨੇ ਕਦੇ ਗੱਲੀ ਬਾਤੀ ਪੈਸਿਆਂ ਦਾ ਨਾਂ ਲੈ ਲਿਆ ਤੇ ਪਾਪਾ ਦੇ ਪੱਲੇ ਕੀ ਰਹੂਗਾ? ਉਹ ਤਾਂ ਸਾਡੀ ਭੂਆ ਦਾ ਹੁਣ ਦਿਮਾਗ ਖਰਾਬ ਹੋ ਗਿਆ ਸੀ। ਬੰਦਾ ਪੁੱਛੇ ਵੀ ਜੇ ਉਹਨਾਂ ਦੇ ਪੈਸੇ ਲਿਆਂਦੇ ਤਾਂ ਉਹਨਾਂ ਨੂੰ ਦੇ ਦਿਓ, ਚੂੜੀਆਂ ਤੇ ਛਡਾ ਹੀ ਲੈਣੀਆਂ ਸੀ। ਪਤਾ ਨਹੀਂ ਸਾਡੇ ਘਰ ਦਾ ਕੀ ਬਣਨਾ।